ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math with Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਭਾਰਤੀ ਸੰਵਿਧਾਨ ਦਾ ਭਾਗ ਦੋ ਪੂਰੀ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ। ਜੇਕਰ ਤੁਸੀਂ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਭਾਰਤੀ ਸੰਵਿਧਾਨ ਤੁਹਾਡੇ ਲਈ ਕਿੰਨਾ ਜ਼ਿਆਦਾ ਇੰਪੋਰਟੈਂਟ ਟੌਪਿਕ ਆ। ਤੁਸੀਂ ਕੋਈ ਵੀ ਸਿਲੇਬਸ ਉਠਾ ਕੇ ਦੇਖ ਸਕਦੇ ਹੋ, ਹਰੇਕ ਸਿਲੇਬਸ ਦੇ ਵਿੱਚ ਪਹਿਲਾ ਟੌਪਿਕ ਪੋਲੀਟੀਕਲ ਸਾਇੰਸ ਜਾਂ ਇੰਡੀਅਨ ਕਨਸਟੀਟਿਊਸ਼ਨ ਲਿਖਿਆ ਹੋਵੇਗਾ, ਯਾਨੀ ਕਿ ਭਾਰਤੀ ਸੰਵਿਧਾਨ, ਜਿਹੜਾ ਕਿ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ ਤੇ ਇਸ ਦੇ ਵਿੱਚੋਂ ਬਹੁਤ ਜ਼ਿਆਦਾ ਡੂੰਘਾਈ ਦੇ ਨਾਲ ਐਮ ਸੀ ਕਿਊ ਪੁੱਛੇ ਜਾਂਦੇ ਆ। ਤੇ ਤੁਹਾਨੂੰ ਪਤਾ ਹੈ ਕਿ ਭਾਰਤੀ ਸੰਵਿਧਾਨ ਜਦੋਂ ਬਣ ਕੇ ਤਿਆਰ ਹੋਇਆ ਸੀ, ਉਹਦੇ ਬਾਈ ਭਾਗ ਸੀ ਤੇ ਹੁਣ ਉਹਦੇ ਪੱਚੀ ਭਾਗ ਹੋ ਗਏ ਨੇ ਵਰਤਮਾਨ ਸਮੇਂ। ਤੇ ਅਸੀਂ ਇਕੱਲੇ ਇਕੱਲੇ ਭਾਗ ਬਾਰੇ ਡਿਸਕਸ ਕਰਾਂਗੇ। ਅੱਜ ਅਸੀਂ ਭਾਗ ਦੋ ਦੀ ਗੱਲ ਕਰਾਂਗੇ। ਕੱਲ ਮੈਂ ਭਾਗ ਇੱਕ ਕਰਵਾਇਆ ਸੀ ਤੇ ਉਹਦੇ ਵਿੱਚ ਕਰਵਾਇਆ ਸੀ ਕਿ ਕਿੰਨੇ ਤੋਂ ਕਿੰਨੇ ਆਰਟੀਕਲ ਭਾਗ ਇੱਕ ਦੇ ਵਿੱਚ ਆ ਤੇ ਕਿਹੜੇ ਆਰਟੀਕਲ ਵਿੱਚ ਕੀ ਲਿਖਿਆ ਗਿਆ ਹੈ। ਤੇ ਅੱਜ ਅਸੀਂ ਭਾਗ ਦੋ ਕਰਾਂਗੇ, ਜਿਹੜਾ ਕਿ ਨਾਗਰਿਕਤਾ ਨਾਲ ਸੰਬੰਧਿਤ ਆ ਤੇ ਆਰਟੀਕਲ ਇਹਦੇ ਵਿੱਚ ਆਉਂਦੇ ਨੇ ਪੰਜ ਤੋਂ ਗਿਆਰਾਂ। ਭਾਗ ਦੋ ਦੇ ਵਿੱਚ ਨਾਗਰਿਕਤਾ ਨਾਲ ਸੰਬੰਧਿਤ ਆ। ਹਾਂਜੀ, ਭਾਗ ਦੋ ਦੀ ਗੱਲ ਕਰਨ ਵਾਲੇ ਆ ਤਾਂ ਭਾਗ ਦੋ ਹੈਗਾ ਨਾਗਰਿਕਤਾ ਨਾਲ ਸੰਬੰਧਿਤ। ਨਾਗਰਿਕਤਾ ਨਾਲ ਸੰਬੰਧਿਤ ਆ, ਨਾਗਰਿਕਤਾ ਬਾਰੇ ਗੱਲ ਕਰ ਲੈਂਦੇ ਆ ਕਿ ਨਾਗਰਿਕਤਾ ਹੈ ਕੀ ਆ। ਨਾਗਰਿਕਤਾ ਇੱਕ ਵਿਸ਼ੇਸ਼ ਅਧਿਕਾਰ ਆ ਜੋ ਦੇਸ਼ ਆਪਣੇ ਵਿੱਚ ਰਹਿ ਰਹੇ ਲੋਕਾਂ ਨੂੰ ਇੱਕ ਸਰਟੀਫਿਕੇਟ ਦੇ ਰੂਪ ਵਿੱਚ ਦਿੰਦਾ। ਜਿਵੇਂ ਵੋਟਰ ਕਾਰਡ ਇੱਕ ਨਾਗਰਿਕਤਾ ਦਾ ਬਹੁਤ ਵੱਡਾ ਪਹਿਚਾਣ ਪੱਤਰ ਆ। ਦੇਖੋ, ਜੇਕਰ ਆਪਾਂ ਕਿਸੇ ਦੇਸ਼ ਦੇ ਨਾਗਰਿਕ ਹਾਂ ਤਾਂ ਉਹ ਦੇਸ਼ ਸਾਨੂੰ ਇਹ ਅਧਿਕਾਰ ਦਿੰਦਾ ਕਿ ਅਸੀਂ ਨੌਕਰੀ ਕਰ ਸਕਦੇ ਹਾਂ, ਰਾਜਨੀਤਿਕ ਅਧਿਕਾਰ ਵੀ ਸਾਨੂੰ ਦਿੰਦਾ, ਅਸੀਂ ਕਿਸੇ ਵੀ ਪਾਰਟੀ ਦੀਆਂ ਚੋਣਾਂ ਲੜ ਸਕਦੇ ਹਾਂ। ਪਰ ਜੇਕਰ ਤੁਸੀਂ ਉਸ ਦੇਸ਼ ਦੇ ਨਾਗਰਿਕ ਨਹੀਂ ਤਾਂ ਤੁਸੀਂ ਉਸ ਦੇਸ਼ ਦੇ ਵਿੱਚ ਰਹਿ ਤਾਂ ਸਕਦੇ ਆ, ਪਰ ਤੁਹਾਨੂੰ ਕੋਈ ਵਿਸ਼ੇਸ਼ ਅਧਿਕਾਰ ਨਹੀਂ ਮਿਲੇਗਾ। ਜਿਵੇਂ ਤੁਸੀਂ ਉਸ ਦੇਸ਼ ਦੇ ਰਾਸ਼ਟਰਪਤੀ ਨਹੀਂ ਬਣ ਸਕਦੇ, ਪ੍ਰਧਾਨ ਮੰਤਰੀ ਨਹੀਂ ਬਣ ਸਕਦੇ, ਸੁਪਰੀਮ ਕੋਰਟ ਦੇ ਜੱਜ ਨਹੀਂ ਬਣ ਸਕਦੇ, ਨਾ ਰਾਜਪਾਲ ਨਾ ਮੁੱਖ ਮੰਤਰੀ ਨਹੀਂ ਬਣ ਸਕਦੇ, ਕਿਉਂਕਿ ਨਾ ਤਾਂ ਤੁਸੀਂ ਉੱਥੇ ਵੋਟ ਪਾ ਸਕਦੇ ਆ ਅਤੇ ਨਾ ਹੀ ਆਪ ਚੋਣਾਂ ਦੇ ਵਿੱਚ ਖੜ ਸਕਦੇ ਆ। ਠੀਕ ਹੈ, ਤਾਂ ਹੁਣ ਅਸੀਂ ਗੱਲ ਕਰਦੇ ਹਾਂ ਆਰਟੀਕਲ ਪੰਜ ਟੂ ਗਿਆਰਾਂ ਕਿ ਇਹਨਾਂ ਦੇ ਵਿੱਚ ਦਿੱਤਾ ਕੀ ਹੋਇਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਰਟੀਕਲ ਪੰਜ ਦੀ। ਆਰਟੀਕਲ ਪੰਜ ਸੰਵਿਧਾਨ ਸ਼ੁਰੂ ਹੋਣ ਤੇ ਨਾਗਰਿਕਤਾ ਬਾਰੇ ਦੱਸਦਾ। ਦੇਖੋ, ਆਰਟੀਕਲ ਪੰਜ, ਛੇ, ਸੱਤ ਇਹਨਾਂ ਦਾ ਕੋਈ ਮਹੱਤਵ ਨਹੀਂਗਾ ਇੰਨਾ ਜ਼ਿਆਦਾ ਹੁਣ ਦੇ ਸਮੇਂ ਦੇ ਵਿੱਚ। ਇਹ ਉਸ ਸਮੇਂ ਦੀ ਸਿਚੁਏਸ਼ਨ ਨੂੰ ਰੋਕਣ ਦੇ ਲਈ ਬਣਾਇਆ ਗਿਆ ਸੀਗਾ। ਮੈਂ ਦੱਸਾਂਗੀ ਤੁਹਾਨੂੰ ਇਹਦਾ ਕੀ ਮਤਲਬ ਆ। ਦੇਖੋ, ਆਰਟੀਕਲ ਪੰਜ ਸੰਵਿਧਾਨ ਦੇ ਆਰੰਭ ਵਿੱਚ ਜਿਹੜੀ ਨਾਗਰਿਕਤਾ, ਮਤਲਬ ਜਦੋਂ ਸੰਵਿਧਾਨ ਲਿਖਿਆ ਜਾ ਰਿਹਾ ਸੀ ਉਸ ਦੇ ਵਿੱਚ ਨਾਗਰਿਕਤਾ ਨਾਲ ਸੰਬੰਧਿਤ ਆ। ਦੇਖੋ, ਸੰਵਿਧਾਨ ਲਾਗੂ ਕਦੋਂ ਹੋਇਆ? ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ। ਇਹ ਸਾਨੂੰ ਸਭ ਨੂੰ ਪਤਾ ਕਿ ਸੰਵਿਧਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ। ਫਿਰ ਗੱਲ ਆਈ ਕਿ ਸੰਵਿਧਾਨ ਲਾਗੂ ਤਾਂ ਕਰ ਦਿੱਤਾ ਤੇ ਕਿਸ ਨੂੰ ਕਹਾਂਗੇ ਕਿ ਤੁਸੀਂ ਭਾਰਤ ਦੇ ਨਾਗਰਿਕ ਹੋ? ਬਹੁਤ ਸਾਰੇ ਅੰਗਰੇਜ਼ ਵੀ ਉਸ ਸਮੇਂ ਭਾਰਤ ਵਿੱਚ ਸਨ ਤੇ ਬਹੁਤ ਸਾਰੇ ਹੋਰ ਲੋਕ ਵੀ ਰਹਿ ਰਹੇ ਸਨ, ਤਾਂ ਕੀ ਇਹ ਸਾਰੇ ਭਾਰਤ ਦੇ ਨਾਗਰਿਕ ਹੋਣਗੇ? ਇਸ ਲਈ ਅਨੁਛੇਦ ਪੰਜ ਦੇ ਵਿੱਚ ਤਿੰਨ ਸ਼ਰਤਾਂ ਰੱਖ ਦਿੱਤੀਆਂ ਗਈਆਂ। ਉਹ ਸ਼ਰਤਾਂ ਤੁਹਾਡੇ ਸਾਹਮਣੇ ਆ। ਜੇਕਰ ਤੁਸੀਂ ਇਹਨਾਂ ਵਿੱਚੋਂ ਕਿਸੇ ਇੱਕ ਦਾ ਵੀ ਪਾਲਣ ਕਰਦੇ ਆ ਤਾਂ ਤੁਸੀਂ ਭਾਰਤ ਦੇ ਨਾਗਰਿਕ ਹੋਵੋਗੇ, ਇਹ ਕਹਿ ਦਿੱਤਾ ਗਿਆ।
ਤੇ ਸ਼ਰਤ ਪਹਿਲੀ ਸੀਗੀ ਕਿ ਭਾਰਤ ਵਿੱਚ ਪੈਦਾ ਹੋਇਆ ਹੋਣਾ, ਮਤਲਬ ਜੋ ਬੰਦਾ ਭਾਰਤ ਦਾ ਨਾਗਰਿਕ ਆ, ਇੱਕ ਤਾਂ ਇਹ ਮੇਨ ਆ ਕਿ ਉਸਦਾ ਜਨਮ ਭਾਰਤ ਵਿੱਚ ਹੋਇਆ ਹੋਵੇ, ਦੂਸਰਾ ਉਸਦੇ ਮਾਤਾ ਪਿਤਾ ਦਾ ਜਨਮ ਭਾਰਤ ਵਿੱਚ ਹੋਇਆ ਹੋਵੇ, ਤੀਸਰਾ ਸੰਵਿਧਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਸੀ, ਲਾਗੂ ਹੋਣ ਤੋਂ ਪਹਿਲਾਂ ਪੰਜ ਸਾਲ ਪਹਿਲਾਂ ਭਾਰਤ ਵਿੱਚ ਉਹ ਬੰਦਾ ਰਹਿੰਦਾ ਹੋਵੇ ਜਿਹਨੂੰ ਨਾਗਰਿਕਤਾ ਮਿਲੀ ਆ। ਜੇਕਰ ਇਹਨਾਂ ਵਿੱਚੋਂ ਕੋਈ ਵੀ ਇੱਕ ਵੀ ਲਾਗੂ ਹੁੰਦਾ ਤਾਂ ਭਾਰਤ ਦੀ ਨਾਗਰਿਕਤਾ ਮਿਲ ਸਕਦੀ ਸੀ ਉਸ ਬੰਦੇ ਨੂੰ, ਠੀਕ ਹੈ। ਇਹ ਸੰਵਿਧਾਨ ਪਹਿ ਜਿਹੜਾ ਆਰਟੀਕਲ ਪੰਜ ਹੈ ਨਾ, ਸੰਵਿਧਾਨ ਦੇ ਸ਼ੁਰੂ ਹੋਣ ਤੇ ਨਾਗਰਿਕਤਾ, ਯਾਨੀ ਕਿ ਸੰਵਿਧਾਨ ਦੇ ਆਰੰਭ ਵਿੱਚ ਜਿਹੜੀ ਨਾਗਰਿਕਤਾ ਉਹਦੇ ਬਾਰੇ ਦੱਸਿਆ ਗਿਆ ਸੀਗਾ, ਕਿਉਂਕਿ ਉਸ ਸਮੇਂ ਤਾਂ ਅੰਗਰੇਜ਼ ਵੀ ਰਹਿੰਦੇ ਸਨ, ਬਹੁਤ ਸਾਰੇ ਹੋਰ ਲੋਕ ਵੀ ਰਹਿੰਦੇ ਸੀ ਬਾਹਰ ਬਾਹਰੋਂ ਆ ਕੇ ਇੱਥੇ, ਤਾਂ ਉਹ ਕੀ ਉਹ ਵੀ ਫਿਰ ਆਪਣੇ ਦੇਸ਼ ਦੇ ਨਾਗਰਿਕ ਹੋਣਗੇ, ਇਹ ਸਵਾਲ ਉੱਠਿਆ। ਤਾਂ ਇਹ ਆਰਟੀਕਲ ਦੇ ਵਿੱਚ ਤਿੰਨ ਸ਼ਰਤਾਂ ਰੱਖਤੀਆਂ ਸੀ, ਠੀਕ ਹੈ, ਆਰਟੀਕਲ ਪੰਜ ਦੇ ਵਿੱਚ। ਆਰਟੀਕਲ ਛੇ ਦੀ ਹੁਣ ਕੋਈ ਮੇਨ ਖਾਸ ਵਿਸ਼ੇਸ਼ਤਾ ਨਹੀਂ ਗੀ, ਨਾ ਛੇ ਦੀ ਨਾ ਸੱਤ ਦੀ, ਕਿਉਂਕਿ ਇਹਦੇ ਵਿੱਚ ਕੀ ਆ ਕਿ ਪਾਕਿਸਤਾਨ ਤੋਂ ਭਾਰਤ ਆਏ ਵਿਅਕਤੀਆਂ ਦੀ ਨਾਗਰਿਕਤਾ, ਯਾਨੀ ਕਿ ਪਾਕਿਸਤਾਨ ਤੋਂ ਭਾਰਤ ਆਏ ਲੋਕਾਂ ਦੀ ਨਾਗਰਿਕਤਾ ਨੂੰ ਦਰਸਾਉਂਦਾ ਸੀ ਆਰਟੀਕਲ ਛੇ। ਦੇਖੋ, ਇਸ ਨੂੰ ਵੰਡ ਨੂੰ ਧਿਆਨ ਵਿੱਚ ਰੱਖ ਕੇ ਬਣਾਇਆ ਗਿਆ ਸੀ, ਕਿਉਂਕਿ ਉੱਨੀ ਸੌ ਸੰਤਾਲੀ ਵਿੱਚ ਜਦ ਵੰਡ ਹੋਈ, ਬਹੁਤ ਸਾਰੇ ਲੋਕ ਪਾਕਿਸਤਾਨ ਵਿੱਚੋਂ ਭਾਰਤ ਆਏ ਸੀ, ਭਾਰਤ ਤੋਂ ਵੀ ਬਹੁਤ ਸਾਰੇ ਲੋਕ ਪਾਕਿਸਤਾਨ ਜਾ ਕੇ ਵਸ ਗਏ ਸੀ। ਤਾਂ ਉਸ ਸਮੇਂ ਸੰਵਿਧਾਨ ਬਣ ਰਿਹਾ ਸੀ, ਕਿਉਂਕਿ ਸੰਵਿਧਾਨ ਬਣਨਾ ਉੱਨੀ ਸੌ ਛਿਆਲੀ ਦੇ ਵਿੱਚ ਸਟਾਰਟ ਹੋਇਆ ਸੀ, ਉੱਨੀ ਸੌ ਸੰਤਾਲੀ ਚ ਵੰਡ ਹੋ ਗਈ, ਉਸ ਸਮੇਂ ਤਾਂ ਬਣ ਰਿਹਾ ਸੀਗਾ। ਫਿਰ ਇੱਕ ਪਰਮਿਟ ਪਾਸ ਕਰ ਦਿੱਤਾ ਗਿਆ। ਪਰਮਿਟ ਪਰਮਿਟ ਕੀ ਹੁੰਦਾ? ਦੇਖੋ, ਉੱਨੀ ਸੌ ਅਠਤਾਲੀ ਨੂੰ ਇੱਕ ਰੂਲ ਲਾਗੂ ਕੀਤਾ ਗਿਆ ਸੀਗਾ, ਉੱਨੀ ਸੌ ਅਠਤਾਲੀ ਨੂੰ ਰੂਲ, ਇਸ ਰੂਲ ਨੂੰ ਪਰਮਿਟ ਕਹਿੰਦੇ ਆ, ਠੀਕ ਹੈ। ਫਿਰ ਇੱਕ ਪਰਮਿਟ ਪਾਸ ਕੀਤਾ ਗਿਆ ਉੱਨੀ ਜੁਲਾਈ ਉੱਨੀ ਸੌ ਅਠਤਾਲੀ ਨੂੰ, ਠੀਕ ਹੈ। ਇਸ ਦਾ ਮਤਲਬ ਕੀ ਸੀਗਾ ਕਿ ਜੇਕਰ ਤੁਸੀਂ ਭਾਰਤ ਤੋਂ ਪਾਕਿਸਤਾਨ ਜਾ ਰਹੇ ਹੋ ਤਾਂ ਤੁਸੀਂ ਲਿਖਵਾ ਕੇ ਜਾਓ ਕਿ ਅਸੀਂ ਭਾਰਤ ਛੱਡ ਕੇ ਜਾ ਰਹੇ ਹਾਂ। ਜੇਕਰ ਪਾਕਿਸਤਾਨ ਨੂੰ ਪਾਕਿਸਤਾਨ ਤੋਂ ਤੁਸੀਂ ਭਾਰਤ ਨੂੰ ਆ ਰਹੇ ਆ ਤਾਂ ਉੱਥੋਂ ਵੀ ਲਿਖਵਾ ਕੇ ਆਓ ਤਾਂ ਇਹ ਪਰਮਿਟ ਆ ਜਿਹੜਾ ਇਹ ਲੱਗ ਲੱਗ ਗਿਆ। ਤਾਂ ਇਹ ਇਹ ਜਿਹੜਾ ਪਰਮਿਟ ਹੈ ਇਹ ਲਾਗੂ ਕੀਤਾ ਗਿਆ ਸੀਗਾ। ਇਸ ਪਰਮਿਟ ਦੇ ਤਹਿਤ ਵੀ ਦੋ ਸ਼ਰਤਾਂ ਰੱਖੀਆਂ ਗਈਆਂ ਸੀਗੀਆਂ, ਦੋ ਤਰ੍ਹਾਂ ਦੇ ਲੋਕ ਆ ਜਾਂਦੇ ਸੀ, ਇਸ ਵਿੱਚ ਵੀ ਦੋ ਤਰ੍ਹਾਂ ਦੇ ਲੋਕ ਸੀਗੇ, ਉਵੇਂ ਲਿਖੇ ਹੋਏ ਆ ਇਹ ਵੀ ਪਾ ਕੇ। ਪਹਿਲੇ ਸੀਗੇ ਕੁਝ ਲੋਕ ਪਰਮਿਟ ਨਿਯਮ ਲੱਗਣ ਤੋਂ ਪਹਿਲਾਂ ਹੀ ਆ ਗਏ ਸੀ, ਠੀਕ ਹੈ, ਫਿਰ ਕੀ ਉਹਨਾਂ ਨੂੰ ਵੀ ਪਰਮਿਟ ਭਰਨਾ ਪੈਣਾ ਸੀਗਾ? ਤਾਂ ਇਹ ਇਸ ਬਾਰੇ ਗੱਲ ਹੋਈ ਸੀ। ਕੁਝ ਲੋਕ ਪਰਮਿਟ ਨਿਯਮ ਲੱਗਣ ਤੋਂ ਪਹਿਲਾਂ ਹੀ ਆ ਗਏ ਸੀ, ਉਹ ਤਾਂ ਚਲੋ ਹੋ ਗਏ ਪੱਕੇ, ਉਹਨਾਂ ਨੂੰ ਤਾਂ ਨਾਗਰਿਕਤਾ ਮਿਲ ਗਈ ਜਿਹੜੇ ਪਰਮਿਟ ਨਿਯਮ ਲੱਗਣ ਤੋਂ ਪਹਿਲਾਂ ਹੀ ਆ ਗਏ ਸੀ, ਜਿਹੜਾ ਪਰਮਿਟ ਰੂਲ ਸੀ। ਪਰ ਕੁਝ ਲੋਕ ਉੱਨੀ ਜੁਲਾਈ ਉੱਨੀ ਸੌ ਅਠਤਾਲੀ ਤੋਂ ਬਾਅਦ ਵਿੱਚ ਆਏ ਸੀ, ਤਾਂ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਪਰਮਿਟ ਭਰੋ, ਇਹ ਭਰਨ ਤੋਂ ਬਾਅਦ ਤੁਹਾਨੂੰ ਛੇ ਮਹੀਨਿਆਂ ਬਾਅਦ ਨਾਗਰਿਕਤਾ ਮਿਲੇਗੀ, ਠੀਕ ਹੈ। ਤੇ ਇਸ ਇਸ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਮਝ ਆ ਗਿਆ ਹੋਣਾ। ਤੇ ਉਸ ਤੋਂ ਬਾਅਦ ਆਉਂਦਾ ਜੀ ਆਰਟੀਕਲ ਸੱਤ। ਆਰਟੀਕਲ ਛੇ ਨੂੰ ਤੁਸੀਂ ਧਿਆਨ ਦੇ ਵਿੱਚ ਪੜ੍ਹ ਸਕਦੇ ਹੋ, ਵੈਸੇ ਤਾਂ ਮੈਂ ਪੂਰਾ ਪ੍ਰੋਪਰ ਲਿਖਿਆ ਹੋਇਆ ਵਾ, ਜੋ ਮੈਂ ਦੱਸ ਰਹੀ ਹਾਂ ਮੈਂ ਘੱਟ ਸ਼ਬਦਾਂ ਦੇ ਵਿੱਚ ਦੱਸ ਰਹੀ ਹਾਂ ਤਾਂ ਜੋ ਤੁਹਾਨੂੰ ਸਮਝ ਆ ਜਾਏ, ਠੀਕ ਹੈ। ਆਰਟੀਕਲ ਸੱਤ, ਆਰਟੀਕਲ ਸੱਤ ਆ ਜਿਹੜਾ ਉਸ ਸਮੇਂ ਦੀ ਸਥਿਤੀ ਨੂੰ ਕੰਟਰੋਲ ਕਰਨ ਲਈ ਬਣਾਇਆ ਗਿਆ ਸੀ। ਦੇਖੋ, ਉੱਨੀ ਸੌ ਸੰਤਾਲੀ ਚ ਵੰਡ ਹੋ ਰਹੀ ਸੀ, ਉਸ ਸਮੇਂ ਦੀ ਜੋ ਸਥਿਤੀ ਸੀਗੀ ਉਸ ਨੂੰ ਕੰਟਰੋਲ ਕਰਨ ਲਈ ਆਰਟੀਕਲ ਸੱਤ ਬਣਾ ਦਿੱਤਾ ਗਿਆ ਸੀ। ਇਸ ਦਾ ਵੀ ਹੁਣ ਕੋਈ ਖਾਸ ਮਹੱਤਵ ਨਹੀਂਗਾ। ਭਾਰਤ ਵਿੱਚੋਂ ਪਾਕਿਸਤਾਨ ਗਏ ਲੋਕਾਂ ਦੀ ਨਾਗਰਿਕਤਾ ਆਰਟੀਕਲ ਸੱਤ ਵਿੱਚ ਸੀਗੀ। ਦੇਖੋ, ਕਿਉਂਕਿ ਇੱਕ ਮਾਰਚ ਉੱਨੀ ਸੌ ਸੰਤਾਲੀ, ਇੱਕ ਮਾਰਚ ਉੱਨੀ ਸੌ ਸੰਤਾਲੀ ਆਜ਼ਾਦੀ ਤੋਂ ਜਸਟ ਪਹਿਲਾਂ ਦੀ ਗੱਲ ਆ ਇਹ, ਇੱਕ ਮਾਰਚ ਉੱਨੀ ਸੌ ਸੰਤਾਲੀ, ਇੱਕ ਮਾਰਚ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹੀ ਕੁਝ ਲੋਕ, ਦੇਖੋ ਉਦੋਂ ਰੌਲਾ ਪੈ ਗਿਆ ਸੀਗਾ ਕਿ ਭਾਰਤ ਵੰਡ ਹੋ ਜਾਣੀ ਆ, ਕਿ ਵੰਡ ਹੋ ਜਾਣੀ ਆ, ਭਾਰਤ ਅਲੱਗ ਹੋ ਜਾਣਾ, ਪਾਕਿਸਤਾਨ ਅਲੱਗ ਹੋ ਜਾਣਾ। ਇਸ ਕਰਕੇ ਜਦੋਂ ਇਹ ਰੌਲਾ ਪਿਆ, ਅੱਧੇ ਲੋਕਾਂ ਨੇ ਕਿਹਾ ਕਿ ਅਸੀਂ ਤਾਂ ਪਾਕਿਸਤਾਨ ਜਾਣਾ, ਅੱਧੇ ਲੋਕਾਂ ਨੇ ਕਿਹਾ ਕਿ ਅਸੀਂ ਭਾਰਤ ਆਉਣਾ। ਹੁਣ ਜਿਹੜੇ ਲੋਕ ਭਾਰਤ ਤੋਂ ਪਾਕਿਸਤਾਨ ਗਏ ਸੀ, ਉਹਨਾਂ ਨੂੰ ਲੱਗਦਾ ਸੀਗਾ ਕਿ ਜੇ ਵੰਡ ਹੋ ਗਈ ਫਿਰ ਅਸੀਂ ਉਧਰ ਨਹੀਂ ਜਾ ਪਾਵਾਂਗੇ। ਅੱਧੇ ਉਧਰ ਚਲੇ ਗਏ ਸੀ ਭਾਰਤ ਛੱਡ ਕੇ। ਜਦੋਂ ਉਧਰ ਚਲੇ ਗਏ ਉਹ, ਤਾਂ ਫਿਰ ਕੀ ਹੋ ਗਿਆ? ਜਦੋਂ ਉਸ ਸਮੇਂ ਉਧਰ ਗਏ, ਉਦੋਂ ਵੱਢ ਟੁੱਕ ਚੱਲ ਰਹੀ ਸੀਗੀ। ਉਸ ਜਦੋਂ ਵੰਡ ਦਾ ਮਤਲਬ ਕਿ ਮੁੱਦਾ ਸਟਾਰਟ ਹੋਇਆ, ਤਾਂ ਫਿਰ ਉਦੋਂ ਪਾਕਿਸਤਾਨੀਆਂ ਨੇ ਜਦੋਂ ਆਪਣੇ ਅਸਲੀ ਰੰਗ ਦਿਖਾਤੇ, ਤਾਂ ਫਿਰ ਉਹ ਫੇਰ ਇੱਧਰ ਆ ਗਏ। ਠੀਕ ਹੈ? ਤਾਂ ਹੁਣ ਇੱਕ ਮਾਰਚ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹੀ ਪਾਕਿਸਤਾਨ ਜਿਹੜੇ ਲੋਕ ਗਏ ਸੀ ਤੇ ਉਹ ਵਾਪਸ ਆਉਣਾ ਚਾਹੁੰਦੇ ਸੀ, ਫਿਰ ਉਹ ਵਾਪਸ ਵੀ ਤਾਂ ਆਉਣਾ ਚਾਹੁੰਦੇ ਸੀ ਵੀ ਅਸੀਂ ਤਾਂ ਗਲਤੀ ਕਰਤੀ, ਤੇ ਵਾਪਸ ਆਉਣ ਤੇ ਛੇ ਮਹੀਨੇ ਦਾ ਉਹਨਾਂ ਨੂੰ ਵੀ ਰਜਿਸਟ੍ਰੇਸ਼ਨ ਭਰਨਾ ਪਵੇਗਾ। ਠੀਕ ਹੈ? ਇਹ ਸੀਗਾ ਆਰਟੀਕਲ ਸੱਤ ਦੇ ਵਿੱਚ। ਫਿਰ ਆਰਟੀਕਲ ਅੱਠ ਦੇਖੋ ਕੀ ਕਹਿੰਦਾ। ਹਾਂਜੀ, ਆਰਟੀਕਲ ਅੱਠ ਕਹਿੰਦਾ, ਆਰਟੀਕਲ ਅੱਠ ਇਹ ਦੱਸਦਾ ਕਿ ਭਾਰਤ ਤੋਂ ਬਾਹਰ ਰਹਿ ਰਹੇ ਭਾਰਤੀ ਮੂਲ ਦੇ ਕੁਝ ਵਿਅਕਤੀਆਂ ਦੀ ਨਾਗਰਿਕਤਾ। ਇਹਦਾ ਮਤਲਬ ਪਤਾ ਕੀ ਆ? ਕਿ ਭਾਰਤ ਦੇ ਬਾਹਰ ਰਹਿ ਰਿਹਾ ਬੱਚਾ ਭਾਰਤ ਦਾ ਨਾਗਰਿਕ ਹੋਵੇਗਾ ਜਾਂ ਨਹੀਂ ਹੋਵੇਗਾ, ਇਸ ਸਵਾਲ ਤੇ ਆਰਟੀਕਲ ਅੱਠ ਆ ਜਿਹੜਾ ਇਹ ਕਲੀਅਰ ਕਰਦਾ ਵਾ। ਇਹਦੇ ਵਿੱਚ ਕੀ ਆ, ਮੰਨ ਕੇ ਚੱਲੋ ਹੁਣ ਵੀ ਭਾਰਤ ਦੇ ਰਾਜਦੂਤ ਬਾਹਰ ਰਹਿ ਰਹੇ ਆ ਅੱਧੇ, ਜਾਂ ਕੁਛ ਇੱਦਾਂ ਅੱਧੇ ਇੱਦਾਂ ਦੇ ਲੋਕ ਜਿਹੜੇ ਕਿ ਇੰਡੀਆ ਤੋਂ ਜਾ ਕੇ ਉਧਰ ਪੜ੍ਹਨ ਲਿਖਣ ਵੀ ਗਏ ਹੋਏ ਆ, ਜਾਂ ਮੰਨ ਕੇ ਚੱਲੋ ਬਿਜ਼ਨਸ ਦੇ ਮਾਮਲੇ ਦੇ ਵਿੱਚ ਉਧਰ ਗਏ ਹੋਏ ਆ। ਬਾਈ ਚਾਂਸ ਹੁਣ ਉਧਰ ਜਾ ਕੇ ਉਹਨਾਂ ਦੇ ਕੋਈ ਬੱਚਾ ਹੁੰਦਾ ਵਾ ਨਾ, ਤਾਂ ਭਾਰਤ ਦੇ ਬਾਹਰ ਜਿਹੜਾ ਰਹਿ ਰਿਹਾ ਬੱਚਾ ਵਾ ਜਾਂ ਨਾਗਰਿਕ ਆ, ਉਹਦਾ ਜਿਹੜਾ ਬੱਚਾ ਵਾ ਉਹ ਭਾਰਤ ਦਾ ਨਾਗਰਿਕ ਹੋਵੇਗਾ ਕਿ ਨਹੀਂ? ਤਾਂ ਇਸ ਦੇ ਲਈ ਉਹਨਾਂ ਨੇ ਕਹਿਤਾ ਕਿ ਇਹਦਾ ਇੱਕੋ ਇੱਕ ਕਾਰਨ ਆ ਕਿ ਜੇ ਅਸੀਂ ਫੇਰ ਨਾਗਰਿਕਤਾ ਦੇਵਾਂਗੇ ਜੇਕਰ ਉਸਦੇ ਮਾਤਾ ਪਿਤਾ ਭਾਰਤੀ ਹਨ। ਆਰਟੀਕਲ ਅੱਠ ਦੇ ਤਹਿਤ ਉਹਨਾਂ ਨੇ ਇਹ ਕਹਿਤਾ ਕਿ ਜੇਕਰ ਮਾਤਾ ਪਿਤਾ ਭਾਰਤੀ ਹਨ, ਫਿਰ ਅਸੀਂ ਉਹਨੂੰ ਕਹਿ ਦੇਵਾਂਗੇ ਕਿ ਹਾਂ, ਇਹ ਭਾਰਤ ਦਾ ਨਾਗਰਿਕ ਹੈ ਇਹ ਬੱਚਾ ਵੀ। ਤਾਂ ਇਹ ਅਨੁਛੇਦ ਰੁਜ਼ਗਾਰ, ਵਿਆਹ ਤੇ ਸਿੱਖਿਆ ਦੇ ਉਦੇਸ਼ਾਂ ਲਈ ਭਾਰਤ ਤੋਂ ਬਾਹਰ ਰਹਿ ਰਹੇ ਭਾਰਤੀ ਮੂਲ ਲੋਕਾਂ ਦੇ ਅਧਿਕਾਰਾਂ ਨਾਲ ਸੰਬੰਧਿਤ ਆ। ਬਸ ਇਹਦਾ ਮੀਨਿੰਗ ਇਹ ਸੀਗਾ ਕਿ ਜਿਹੜਾ ਉਹਨਾਂ ਦਾ ਅੱਗੇ ਬੱਚਾ ਹੋਊਗਾ, ਉਹਨੂੰ ਭਾਰਤ ਦੀ ਨਾਗਰਿਕਤਾ ਮਿਲੂਗੀ ਕਿ ਨਹੀਂ ਮਿਲੂਗੀ। ਉਹ ਕਹਿੰਦੇ ਹਾਂ, ਜੇਕਰ ਮਾਤਾ ਪਿਤਾ ਭਾਰਤੀ ਹਨ ਤਾਂ ਬੱਚੇ ਨੂੰ ਨਾਗਰਿਕਤਾ ਮਿਲੂਗੀ। ਠੀਕ ਹੈ? ਨੈਕਸਟ ਹੈ ਆਰਟੀਕਲ ਅੱਠ। ਆਰਟੀਕਲ ਅੱਠ ਦੇ ਵਿੱਚ ਕੀ ਸੀਗਾ? ਸੌਰੀ, ਆਰਟੀਕਲ ਨੌਂ। ਆਰਟੀਕਲ ਨੌਂ, ਵਿਦੇਸ਼ੀ ਨਾਗਰਿਕਤਾ ਲੈਣ ਤੇ ਭਾਰਤ ਦੀ ਨਾਗਰਿਕਤਾ ਸਮਾਪਤ। ਮੰਨ ਕੇ ਚਲੋ ਤੁਸੀਂ ਵਿਦੇਸ਼ ਦੇ ਵਿੱਚ ਚਲੇ ਗਏ, ਜੇਕਰ ਤੁਸੀਂ ਆਪਣੀ ਮਰਜ਼ੀ ਦੇ ਨਾਲ ਉਧਰਲੀ ਨਾਗਰਿਕਤਾ ਹਾਸਲ ਕਰ ਲੈਂਦੇ ਹੋ ਤਾਂ ਤੁਹਾਡੀ ਇੱਧਰਲੀ ਨਾਗਰਿਕਤਾ ਸਮਾਪਤ ਹੋ ਜਾਊਗੀ, ਤੁਸੀਂ ਭਾਰਤ ਦੇ ਨਾਗਰਿਕ ਨਹੀਂ ਹੋਵੋਗੇ। ਇਹ ਆਰਟੀਕਲ ਨੌਂ ਦੇ ਵਿੱਚ ਕਹਿ ਦਿੱਤਾ ਗਿਆ। ਹੁਣ ਆਰਟੀਕਲ ਆ ਗਿਆ ਦਸ।
ਆਰਟੀਕਲ ਦਸ ਕੀ ਕਹਿੰਦਾ ਕਿ ਜਦੋਂ ਤੱਕ ਕੋਈ ਵਿਅਕਤੀ ਅਪਰਾਧ ਨਾ ਕਰੇ ਤਾਂ ਉਸ ਦੀ ਨਾਗਰਿਕਤਾ ਬਣੀ ਰਹੇਗੀ। ਮਤਲਬ ਗਲਤ ਕੰਮ ਨਾ ਕਰੇ। ਗਲਤ ਕੰਮ ਦਾ ਕੀ ਮਤਲਬ ਹੈ ਇੱਥੇ? ਮੰਨ ਕੇ ਚਲੋ ਚੀਨ ਤੇ ਭਾਰਤ ਦੇ ਵਿੱਚ ਯੁੱਧ ਹੋ ਰਿਹਾ, ਚੀਨ ਤੇ ਭਾਰਤ ਦੇ ਵਿੱਚ ਯੁੱਧ ਹੋ ਰਿਹਾ ਤੇ ਤੁਸੀਂ ਕਹਿ ਰਹੇ ਹੋ ਚੀਨ ਜਿੰਦਾਬਾਦ, ਜਾਂ ਤੁਸੀਂ ਚੀਨ ਦੇ ਖਿਲਾ ਚੀਨ ਦੇ ਹੱਕ ਦੇ ਵਿੱਚ ਖੜੇ ਹੋ, ਚੀਨ ਦੇ ਫੇਵਰ ਦੀ ਗੱਲ ਕਰ ਰਹੇ ਹੋ, ਤਾਂ ਤੁਹਾਨੂੰ ਅੱਤਵਾਦੀ ਕਹਿ ਕੇ ਨਾਲ ਹੀ ਦੇਸ਼ ਦੀ ਜਿਹੜੀ ਨਾਗਰਿਕਤਾ ਉਹ ਖਤਮ ਕਰ ਦਿੱਤੀ ਜਾਵੇਗੀ ਕਿ ਚੱਲ ਤੂੰ ਵੀ ਹੁਣ ਫਿਰ ਚੀਨ 'ਚ ਹੀ। ਠੀਕ ਹੈ, ਇਦਾਂ ਤੁਹਾਡੀ ਜਿਹੜੀ ਨਾਗਰਿਕਤਾ ਵਾ ਉਹ ਖਤਮ ਹੋ ਜਾਂਦੀ ਆ। ਇੱਥੇ ਵੀ ਪੜ੍ਹ ਲਓ, ਕੋਈ ਵੀ ਵਿਅਕਤੀ ਜਿਸ ਨੂੰ ਇਸ ਭਾਗ ਦੇ ਕਿਸੇ ਵੀ ਉਪਬੰਧ ਅਧੀਨ ਭਾਰਤ ਦਾ ਨਾਗਰਿਕ ਮੰਨਿਆ ਜਾਂਦਾ, ਉਹ ਨਾਗਰਿਕ ਬਣਿਆ ਰਹੇਗਾ ਅਤੇ ਸੰਸਦ ਦੁਆਰਾ ਬਣਾਏ ਗਏ ਕਿਸੇ ਵੀ ਕਾਨੂੰਨ ਦੇ ਅਧੀਨ ਉਹ ਜਿਹੜਾ ਮਤਲਬ ਉਹਨੂੰ ਸੰਸਦ ਦੇ ਕਾਨੂੰਨ ਦੀ ਪਾਲਣਾ ਕਰਨੀ ਪੈਣੀ ਆ। ਇਹਦਾ ਮੀਨਿੰਗ ਇਹ ਆ। ਅੱਗੇ ਆ ਜੀ ਆਰਟੀਕਲ ਗਿਆਰਾਂ। ਆਰਟੀਕਲ ਗਿਆਰਾਂ ਨਾਗਰਿਕਤਾ ਸੰਬੰਧੀ ਕਾਨੂੰਨ ਸੰਸਦ ਬਣਾਏਗੀ, ਇਹ ਦੱਸਦਾ ਵਾ। ਦੇਖੋ, ਜਿਹੜੇ ਆਰਟੀਕਲ ਪੰਜ ਤੋਂ ਲੈ ਕੇ ਦਸ ਤੱਕ ਅਸੀਂ ਪੜ੍ਹ ਲਏ ਆ, ਉਹ ਉਸ ਸਮੇਂ ਦੀ ਵੰਡ ਨੂੰ ਧਿਆਨ ਵਿੱਚ ਰੱਖ ਕੇ ਬਣਾਏ ਗਏ ਸੀ, ਠੀਕ ਹੈ। ਫਿਰ ਉਸ ਤੋਂ ਬਾਅਦ ਆਰਟੀਕਲ ਗਿਆਰਾਂ ਦੇ ਵਿੱਚ ਉਹਨਾਂ ਨੇ ਇਹ ਲਿਖਤਾ ਕਿ ਨਾਗਰਿਕਤਾ ਸੰਬੰਧੀ ਅੱਗੇ ਦੀ ਸਿਚੁਏਸ਼ਨ ਨੂੰ ਦੇਖਦੇ ਹੋਏ ਕਾਨੂੰਨ ਸੰਸਦ ਆਪ ਬਣਾਏਗੀ, ਤੇ ਬਣਾਉਣ ਦਾ ਕੰਮ ਦਿੱਤਾ ਸੀ ਗ੍ਰਹਿ ਮੰਤਰਾਲੇ ਨੂੰ, ਠੀਕ ਹੈ। ਆਏਂ ਨਹੀਂ ਕਿ ਜਣਾ ਖਣਾ ਮੰਤਰਾਲਾ ਬਣਾ ਲੂਗਾ, ਤਾਂ ਇਹ ਅਧਿਕਾਰ ਸੰਸਦ ਦੇ ਗ੍ਰਹਿ ਮੰਤਰਾਲੇ ਕੋਲ ਸੀ। ਇਹ ਅਨੁਛੇਦ ਉਸ ਸਮੇਂ ਦੇ ਮਾਹੌਲ ਨੂੰ ਕੰਟਰੋਲ ਕਰਨ ਲਈ ਸੀ, ਪਰ ਸੰਸਦ ਨੂੰ ਕਹਿ ਦਿੱਤਾ ਗਿਆ ਸੀ ਕਿ ਹੁਣ ਬਾਕੀ ਦੇ ਕਾਨੂੰਨ ਤੁਸੀਂ ਸੋਚ ਸਮਝ ਕੇ ਆਪ ਬਣਾ ਲਿਓ। ਸੰਸਦ ਨੇ ਪਹਿਲਾਂ ਨਾਗਰਿਕਤਾ ਅਧਿਨਿਯਮ ਉੱਨੀ ਸੌ ਪਚਾਸੀ ਦੇ ਵਿੱਚ ਫਿਰ ਮਤਲਬ ਕਿ ਵਰਤ ਲਿਆ ਸੀਗਾ, ਲਿਆਂਦਾ। ਨਾਗਰਿਕਤਾ ਅਧਿਨਿਯਮ ਉੱਨੀ ਸੌ ਪਚਾਸੀ, ਸਿਟੀਜ਼ਨਸ਼ਿਪ ਸਿਟੀਜ਼ਨਸ਼ਿਪ ਬੋਲ ਦਿੰਦੇ ਆ ਨਾ ਅਸੀਂ ਨਾਗਰਿਕਤਾ ਨੂੰ। ਤਾਂ ਸੰਸਦ ਨੇ ਪਹਿਲਾ ਨਾਗਰਿਕਤਾ ਅਧਿਨਿਯਮ ਉੱਨੀ ਸੌ ਪਚਵੰਜਾ ਦੇ ਵਿੱਚ ਲੈ ਕੇ ਆਂਦਾ, ਫਿਰ ਉੱਨੀ ਸੌ ਛਿਆਸੀ ਦੇ ਵਿੱਚ ਉਸ ਦੇ ਵਿੱਚ ਸੁਧਾਰ ਕੀਤਾ ਗਿਆ। ਦੇਖੋ, ਉੱਨੀ ਸੌ ਪਚਵੰਜਾ ਦੇ ਵਿੱਚ ਲੈ ਕੇ ਆਂਦਾ। ਹੁਣ ਕੋਈ ਵੀ ਚੀਜ਼ ਪਰਫੈਕਟ ਤਾਂ ਹੁੰਦੀ ਨਹੀਂ, ਸਮੇਂ ਦੇ ਨਾਲ ਨਾਲ ਉਸ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਕਰਨੇ ਪੈਂਦੇ ਆ। ਜਦੋਂ ਕੁਝ ਹੋਰ ਲੋਕ ਬਰਾਬਰ ਦੇ ਖੜੇ ਹੋ ਜਾਂਦੇ ਆ, ਉਂਗਲ ਚੱਕਦੇ ਆ ਜਾਂ ਗਲਤ ਫਾਇਦਾ ਉਠਾਉਂਦੇ ਆ, ਨਜਾਇਜ਼ ਫਾਇਦਾ ਉਠਾਉਂਦੇ ਆ, ਤਾਂ ਫਿਰ ਸੋਧ ਕਰਨੀ ਵੀ ਤਾਂ ਬਣਦੀ ਹੋਈ ਹੈ ਨਾ। ਉੱਨੀ ਸੌ ਪਚਵੰਜਾ ਦੇ ਵਿੱਚ ਅਧਿਨਿਯਮ ਪਾਸ ਹੋਇਆ, ਇੱਕ ਨਵਾਂ ਲਿਆਂਦਾ ਗਿਆ ਕਾਨੂੰਨ ਬਣਾਤਾ ਸੰਸਦ ਨੇ ਬਣਾਤਾ ਉੱਨੀ ਸੌ ਪਚਵੰਜਾ ਦੇ ਵਿੱਚ, ਠੀਕ ਹੈ। ਉੱਨੀ ਸੌ ਛਿਆਸੀ 'ਚ ਸੋਧ ਹੋਈ, ਫਿਰ ਉੱਨੀ ਸੌ ਬਾਨਵੇਂ ਦੇ ਵਿੱਚ ਸੋਧ ਕੀਤੀ ਗਈ, ਫਿਰ ਦੋ ਹਜ਼ਾਰ ਤਿੰਨ 'ਚ ਕੀਤੀ ਗਈ, ਫਿਰ ਲੋਕਾਂ ਨੇ ਨਜਾਇਜ਼ ਫਾਇਦਾ ਉਠਾਇਆ, ਫਿਰ ਦੋ ਹਜ਼ਾਰ ਪੰਜ 'ਚ ਹੋਈ, ਫਿਰ ਦੋ ਹਜ਼ਾਰ ਸੋਲਾਂ 'ਚ ਹੋਈ, ਫਿਰ ਦੋ ਹਜ਼ਾਰ ਉੱਨੀ 'ਚ ਹੋਈ। ਦੋ ਹਜ਼ਾਰ ਸੋਲਾਂ ਦੋ ਹਜ਼ਾਰ ਉੱਨੀ ਦੀ ਕੋਈ ਸੋਲਾਂ ਦੀ ਤਾਂ ਖਾਸ ਨਹੀਂ, ਪਰ ਉੱਨੀ ਦੀ ਬਹੁਤ ਜ਼ਿਆਦਾ ਲੰਬੀ ਚੌੜੀ ਆ, ਉਸ ਬਾਰੇ ਫੇਰ ਗੱਲ ਕਰਾਂਗੇ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਭਾਰਤ ਦੀ ਨਾਗਰਿਕਤਾ ਕਿਹੜੇ-ਕਿਹੜੇ ਤਰੀਕਿਆਂ ਨਾਲ ਹਾਸਲ ਕੀਤੀ ਜਾ ਸਕਦੀ ਹੈ, ਜਿਹੜੇ ਸੰਸਦ ਨੇ ਕਾਨੂੰਨ ਬਣਾਏ ਸੀ ਉਹਨਾਂ ਦੀ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਭਾਰਤ ਦੀ ਜਿਹੜੀ ਨਾਗਰਿਕਤਾ ਉਹ ਕਿਵੇਂ ਹਾਸਲ ਕੀਤੀ ਜਾ ਸਕਦੀ ਆ। ਸੰਸਦ ਨੇ ਜਿਹੜੇ ਹੁਣ ਦੇ ਕਾਨੂੰਨ ਬਣਾਏ ਸੀ, ਹੁਣ ਦੇ ਲਈ ਇੰਪੋਰਟੈਂਟ ਆ ਅਧਿਨਿਯਮ ਉੱਨੀ ਸੌ ਪਚਵੰਜਾ, ਜਿਹਦੇ ਵਿੱਚੋਂ ਤੁਹਾਨੂੰ ਐਮ ਸੀ ਕਿਊ ਪੁੱਛੇ ਜਾ ਸਕਦੇ ਆ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਦੇਖੋ, ਭਾਰਤ ਦੀ ਨਾਗਰਿਕਤਾ ਪਹਿਲਾ ਤਰੀਕਾ ਵਾ ਕਿ ਜਨਮ ਦੁਆਰਾ ਭਾਰਤ ਦੀ ਨਾਗਰਿਕਤਾ ਪ੍ਰਾਪਤ ਕੀਤੀ ਜਾ ਸਕਦੀ ਹੈ, ਮਤਲਬ ਜਨਮ ਦੇ ਆਧਾਰ ਤੇ। ਦੇਖੋ, ਜਦੋਂ ਜਨਮ ਦੇ ਆਧਾਰ ਤੇ ਕਹਤਾ ਕਿ ਜਿਹੜੇ ਬੰਦੇ ਦਾ ਜਨਮ ਭਾਰਤ ਦੇ ਵਿੱਚ ਹੋਇਆ ਵਾ, ਜਿਹੜੇ ਬੰਦੇ ਦਾ ਜਨਮ ਭਾਰਤ ਦੇ ਵਿੱਚ ਹੋਇਆ, ਬੱਚੇ ਦਾ ਜਨਮ ਭਾਰਤ ਵਿੱਚ ਹੋਇਆ, ਤਾਂ ਉਹ ਭਾਰਤ ਦਾ ਨਾਗਰਿਕ ਹੋਊਗਾ। ਇੱਦਾਂ ਤਾਂ ਅੱਤਵਾਦੀ ਆ ਜਿਹੜੇ, ਉਹਨਾਂ ਨੇ ਫਾਇਦਾ ਉਠਾ ਲਿਆ। ਫਿਰ ਕੁਝ ਦੇਸ਼ਾਂ ਨੇ ਨਜਾਇਜ਼ ਫਾਇਦਾ ਉਠਾਇਆ। ਅੱਤਵਾਦੀ ਛੱਡਣ ਲਈ ਉਹ ਕਿਸੇ ਵੀ ਮਤਲਬ ਕਹਿਣਾ ਹੋਵੇ ਜੇ ਕਿਸੇ ਵੀ ਔਰਤ ਨਾਲ ਵਿਆਹ ਕਰਵਾ ਕੇ ਤੇ ਉਹਨੂੰ ਮਤਲਬ ਜਾਂ ਆਪਾਂ ਕਹਿ ਸਕਦੇ ਕੋਈ ਵੀ ਪਾਕਿਸਤਾਨੀ ਔਰਤ ਆ, ਠੀਕ ਹੈ, ਪਾਕਿਸਤਾਨ ਦਾ ਹੀ ਮੇਲ ਆ, ਪਾਕਿਸਤਾਨ ਦੀ ਫੀਮੇਲ ਆ, ਤੇ ਉਹ ਵਿਆਹ ਕਰਵਾ ਕੇ ਆਪਸ ਦੇ ਵਿੱਚ ਆਪਣਾ ਜਿਹੜਾ ਮਤਲਬ ਜਦੋਂ ਡਿਲੀਵਰੀ ਹੋਣੀ ਆ ਉਸ ਸਮੇਂ ਉਹ ਭਾਰਤ ਆ ਜਾਵੇ। ਮੰਨ ਕੇ ਚੱਲੋ ਕੋਈ ਤਾਜ ਮਹਿਲ ਘੁੰਮਣ ਹੀ ਆ ਗਿਆ ਤੇ ਇੱਥੇ ਆ ਕੇ ਉਹਨਾਂ ਦੀ ਮਤਲਬ ਕਿ ਕੋਈ ਕਿਸੇ ਦੀ ਡਿਲੀਵਰੀ ਹੋ ਗਈ ਤਾਂ ਉਹ ਭਾਰਤ ਦਾ ਨਾਗਰਿਕ ਬਣ ਗਿਆ, ਠੀਕ ਹੈ। ਇੱਦਾਂ ਤਾਂ ਅੱਤਵਾਦੀ ਆ ਜਿਹੜੇ, ਉਹਨਾਂ ਨੇ ਫਾਇਦਾ ਉਠਾਇਆ ਸੀ। ਇਸੇ ਕਰਕੇ ਤਾਂ ਉੱਨੀ ਸੌ ਪਚਵੰਜਾ ਦੇ ਵਿੱਚ ਇਹ ਅਧੀਨਿਯਮ ਬਣਾਇਆ ਗਿਆ ਸੀ ਤੇ ਉੱਨੀ ਸੌ ਛਿਆਸੀ ਦੇ ਵਿੱਚ ਇਹਦੇ ਵਿੱਚ ਸੋਧ ਕੀਤੀ, ਉੱਨੀ ਸੌ ਛਿਆਸੀ ਦੇ ਵਿੱਚ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਉੱਨੀ ਸੌ ਛਿਆਸੀ ਦੇ ਵਿੱਚ ਇਹਦੇ ਵਿੱਚ ਸੋਧ ਕੀਤੀ ਸੀਗੀ ਕਿ ਨਹੀਂ, ਇਹ ਤਾਂ ਅਸੀਂ ਗਲਤ ਕੰਮ ਕਰਤਾ, ਇੱਦਾਂ ਤਾਂ ਬਹੁਤ ਲੋਕਾਂ ਨੇ ਗਲਤ ਫਾਇਦਾ ਉਠਾ ਲਿਆ, ਕਿਉਂਕਿ ਇੱਦਾਂ ਦੇ ਕੇਸ ਸਾਹਮਣੇ ਆਏ ਸੀ। ਕਿਸੇ ਵੀ ਲੇਡੀ ਦੀ ਡਿਲੀਵਰੀ ਇੱਧਰ ਕਰਵਾਉਣ ਤੇ ਉਹਨੂੰ ਛੱਡ ਦੇਣਾ, ਤਾਂ ਉਹ ਜਿਹੜਾ ਮਤਲਬ ਬੱਚਾ ਪੈਦਾ ਹੋਇਆ ਵਾ ਉਸ ਤੋਂ ਬਾਅਦ ਉਹਨੂੰ ਅੱਤਵਾਦੀ ਬਣਾਉਣਾ, ਠੀਕ ਹੈ, ਇਹ ਚੀਜ਼ਾਂ ਚੱਲ ਪਈਆਂ ਸੀਗੀਆਂ। ਫਿਰ ਉੱਨੀ ਸੌ ਛਿਆਸੀ ਵਿੱਚ ਰੂਲ ਬਣਾਤਾ ਕਿ ਜੋ ਬੱਚਾ ਭਾਰਤ ਵਿੱਚ ਜਨਮ ਲੈ ਰਿਹਾ ਉਸਦੇ ਮਾਤਾ ਜਾਂ ਪਿਤਾ ਵਿੱਚੋਂ ਕੋਈ ਇੱਕ ਭਾਰਤੀ ਹੋਣਾ ਚਾਹੀਦਾ। ਪਹਿਲਾਂ ਤਾਂ ਦੋਵੇਂ ਜੀ ਭਾਰਤੀ ਮਤਲਬ ਵਿਦੇਸ਼ੀ ਹੁੰਦੇ ਸੀ, ਇੱਧਰ ਆ ਕੇ ਇੱਕ ਬੱਚਾ ਪੈਦਾ ਕਰਤਾ, ਡਿਲੀਵਰੀ ਦੇ ਸਮੇਂ ਇੱਧਰ ਆ ਗਏ, ਤਾਂ ਇਹਦਾ ਮਤਲਬ ਕੀ ਸੀਗਾ ਕਿ ਉਹ ਭਾਰਤ ਦੀ ਉਹਨੂੰ ਵੀ ਨਾਗਰਿਕਤਾ ਮਿਲ ਗਈ ਸੀ। ਇੱਦਾਂ ਤਾਂ ਅੱਤਵਾਦ ਵੱਧ ਗਿਆ ਸੀ। ਫਿਰ ਉੱਨੀ ਸੌ ਛਿਆਸੀ ਦੇ ਵਿੱਚ ਰੂਲ ਬਣਾਤਾ ਕਿ ਜੋ ਵੀ ਬੱਚਾ ਭਾਰਤ ਵਿੱਚ ਜਨਮ ਲੈ ਰਿਹਾ ਉਹਦੇ ਮਾਤਾ ਪਿਤਾ ਵਿੱਚੋਂ ਕਿਸੇ ਇੱਕ ਦਾ ਭਾਰਤੀ ਹੋਣਾ ਜ਼ਰੂਰੀ ਆ, ਠੀਕ ਹੈ। ਫਿਰ ਦੋ ਹਜ਼ਾਰ ਤਿੰਨ ਦੇ ਵਿੱਚ ਗੱਲ ਆਈ। ਫਿਰ ਦੋ ਹਜ਼ਾਰ ਤਿੰਨ ਵਿੱਚ ਇਹ ਕਹਿ ਦਿੱਤਾ ਗਿਆ ਕਿ ਮਾਤਾ ਅਤੇ ਪਿਤਾ ਦੀ ਨਾਗਰਿਕਤਾ ਦੋਵਾਂ ਦੀ ਵੈਲਿਡ ਹੋਣੀ ਚਾਹੀਦੀ ਆ। ਦੇਖੋ, ਵੈਲਿਡ ਹੋਣ ਦਾ ਕੀ ਮਤਲਬ ਆ? ਪਹਿਲਾਂ ਉਹਨਾਂ ਨੇ ਕਹਿਤਾ ਕਿ ਮਾਤਾ ਜਾਂ ਪਿਤਾ ਵਿੱਚੋਂ ਕੋਈ ਇੱਕ ਭਾਰਤੀ ਹੋਣਾ ਚਾਹੀਦਾ, ਠੀਕ ਹੈ। ਫਿਰ ਉਹਨਾਂ ਨੇ ਇਹਦਾ ਵੀ ਲੋਕਾਂ ਨੇ ਗਲਤ ਫਾਇਦਾ ਉਠਾਇਆ, ਅਲੱਗ ਮਤਲਬ ਕਿ ਜਿਵੇਂ ਸਰਟੀਫਿਕੇਟ ਬਣਾਉਣੇ ਸ਼ੁਰੂ ਕਰਤੇ ਸੀਗੇ। ਕੋਈ ਮਤਲਬ ਵੈਲਿਡ ਹੋਣਾ ਚਾਹੀਦਾ ਵਾ, ਪੂਰਾ ਪ੍ਰੋਪਰ ਪਤਾ ਲੱਗਣਾ ਚਾਹੀਦਾ ਕਿ ਹਾਂ, ਕਾਗਜ਼ਾਂ ਦੇ ਵਿੱਚ ਵੀ ਹੋਣਾ ਚਾਹੀਦਾ। ਇਹ ਨਹੀਂ ਕਿ ਉਹਨਾਂ ਦੇ ਮਾਤਾ ਪਿਤਾ ਵਿੱਚੋਂ ਕੋਈ ਇੱਕ ਭਾਰਤੀ ਹੈ। ਤਾਂ ਪਹਿਲਾਂ ਮਾਤਾ ਜਾਂ ਪਿਤਾ ਵਿੱਚੋਂ ਇੱਕ ਭਾਰਤੀ ਸੀ ਤਾਂ ਬੱਚੇ ਨੂੰ ਮਿਲ ਸਕਦੀ ਸੀ। ਉੱਨੀ ਸੌ ਛਿਆਸੀ ਦੇ ਵਿੱਚ ਉਹਨਾਂ ਨੇ ਇਹ ਕਹਿਤਾ, ਠੀਕ ਹੈ, ਮੇਰੇ ਕਹਿਣ ਦਾ ਮਤਲਬ ਇਹ ਆ। ਬਾਅਦ ਵਿੱਚ ਮਾਤਾ ਪਿਤਾ ਦੋਵਾਂ ਦੀ ਵੈਲਿਡ ਕਰਤੀ ਸੀ। ਕਲੀਅਰ ਹੋਇਆ? ਦੋ ਹਜ਼ਾਰ ਤਿੰਨ ਦੇ ਵਿੱਚ ਉਹਨਾਂ ਨੇ ਕਹਿਤਾ ਕਿ ਦੋਵਾਂ ਦੀ ਹੀ ਵੈਲਿਡ ਹੋਣੀ ਚਾਹੀਦੀ ਹੈ ਭਾਰਤ, ਕਿ ਉਹ ਭਾਰਤ ਦੇ ਵਾਸੀ ਨੇ। ਕਲੀਅਰ? ਅੱਗੇ ਦੂਸਰਾ, ਵੰਸ਼ ਦੇ ਆਧਾਰ ਤੇ ਭਾਰਤ ਦੀ ਨਾਗਰਿਕਤਾ ਮਿਲ ਸਕਦੀ ਆ। ਉੱਨੀ ਸੌ ਪਚਵੰਜਾ ਦੇ ਵਿੱਚ ਤਾਂ ਉਹਨਾਂ ਨੇ ਇਹ ਕਹਿਤਾ ਕਿ ਉੱਨੀ ਸੌ ਪਚਵੰਜਾ ਵਿੱਚ ਵੰਸ਼ ਯਾਨੀ ਕਿ ਪਿਤਾ ਭਾਰਤ ਦਾ ਹੋਣਾ ਚਾਹੀਦਾ, ਜ਼ਰੂਰੀ ਨਹੀਂ ਕਿ ਮਾਤਾ ਭਾਰਤ ਦੀ ਹੋਵੇ ਜਾਂ ਮਾਤਾ ਕਿਸੇ ਵੀ ਦੇਸ਼ ਦੀ ਹੋਵੇ, ਪਰ ਪਿਤਾ, ਜੇਕਰ ਪਿਤਾ ਭਾਰਤ ਦਾ ਵਾ ਫੇਰ ਹੀ ਨਾਗਰਿਕਤਾ ਮਿਲ ਸਕਦੀ ਆ ਵੰਸ਼ ਦੇ ਆਧਾਰ ਤੇ, ਠੀਕ ਹੈ। ਵੰਸ਼ ਦੇ ਆਧਾਰ ਤੇ ਜੇਕਰ ਪਿਤਾ ਭਾਰਤ ਦਾ ਫੇਰ ਹੀ ਨਾਗਰਿਕਤਾ ਮਿਲ ਸਕਦੀ ਆ। ਪਰ ਜਦੋਂ ਦੇਖੋ ਸਾਨੀਆ ਮਿਰਜ਼ਾ ਦਾ ਵਿਆਹ ਹੋਇਆ ਪਾਕਿਸਤਾਨ ਦੇ ਮੁੰਡੇ ਨਾਲ, ਜਿਹੜਾ ਉਹਨਾਂ ਦਾ ਬੱਚਾ ਹੋਇਆ, ਤਾਂ ਫਿਰ ਉਸ ਉੱਥੇ ਰੌਲਾ ਪੈ ਗਿਆ।
ਹੁਣ ਉਹਨੇ ਵੀ ਤਾਂ ਰੌਲਾ ਪਾਉਣਾ ਹੀ ਸੀਗਾ ਕਿ ਮੇਰਾ ਬੱਚਾ ਭਾਰਤੀ ਨਹੀਂ ਗਾ, ਉਹਨੂੰ ਭਾਰਤ ਦੀ ਨਾਗਰਿਕਤਾ ਨਹੀਂ ਮਿਲੂਗੀ। ਫਿਰ ਕਹਿਤਾ, ਫਿਰ ਜਦੋਂ ਇਹ ਰੌਲਾ ਪਿਆ, ਫਿਰ ਕਹਿਤਾ ਕਿ ਲੜਕਾ ਤੇ ਲੜਕੀ ਦੇ ਵਿੱਚ ਕੋਈ ਫਰਕ ਨਹੀਂ ਗਾ। ਫਿਰ ਇਦਾਂ ਦੀਆਂ ਚੀਜ਼ਾਂ ਚੱਲ ਪਈਆਂ। ਫਿਰ ਉੱਨੀ ਸੌ ਬਾਨਵੇਂ ਦੇ ਵਿੱਚ ਸੰਸ਼ੋਧਨ ਕੀਤਾ ਗਿਆ, ਅਠਾਰਾਂ ਸਾਲ ਇਹ ਕਹਿ ਦਿੱਤਾ ਗਿਆ ਉਦੋਂ ਕਿ ਅਠਾਰਾਂ ਸਾਲ ਦੇ ਬਾਅਦ ਬੱਚੇ ਤੇ ਡਿਪੈਂਡ ਕਰਦਾ ਕਿ ਉਹ ਭਾਰਤ ਦੀ ਨਾਗਰਿਕਤਾ ਲੈਣਾ ਚਾਹੁੰਦਾ ਕਿ ਪਾਕਿਸਤਾਨ ਦੀ ਲੈਣਾ ਚਾਹੁੰਦਾ। ਕਲੀਅਰ? ਅੱਗੇ ਆ ਗਿਆ ਜੀ ਰਜਿਸਟ੍ਰੇਸ਼ਨ ਦੁਆਰਾ ਨਾਗਰਿਕਤਾ। ਰਜਿਸਟ੍ਰੇਸ਼ਨ ਦੁਆਰਾ ਨਾਗਰਿਕਤਾ, ਰਜਿਸਟ੍ਰੇਸ਼ਨ ਮਤਲਬ ਕਿ ਪੂੰਜੀਕਰਨ ਜਾਂ ਪੰਜੀਕਰਨ ਬੋਲ ਦਿੰਦੇ ਹਾਂ ਵੈਸੇ ਤਾਂ, ਪੰਜੀਕਰਨ, ਠੀਕ ਹੈ। ਬਾਈ ਰਜਿਸਟ੍ਰੇਸ਼ਨ, ਰਜਿਸਟ੍ਰੇਸ਼ਨ ਦੁਆਰਾ ਨਾਗਰਿਕਤਾ ਹਾਸਲ ਕੀਤੀ ਜਾ ਸਕਦੀ ਹੈ, ਮਤਲਬ ਪੰਜੀਕਰਨ ਦੁਆਰਾ। ਹੁਣ ਮੰਨ ਕੇ ਚੱਲੋ ਤੁਸੀਂ ਹੋਰ ਦੇਸ਼ ਤੋਂ ਭਾਰਤ ਵਿੱਚ ਆ ਕੇ ਨੌਕਰੀ ਕਰਨ ਲਈ ਆਏ ਆ, ਹੋਰ ਦੇਸ਼ ਤੋਂ ਆ ਗਏ ਭਾਰਤ ਦੇ ਵਿੱਚ, ਕੋਈ ਨੌਕਰੀ ਕਰਨ ਆਏ ਆ, ਕੋਈ ਕੰਮ ਕਰਨ ਆਏ ਆ, ਕੋਈ ਬਿਜ਼ਨਸ ਕਰਨ ਆਏ ਆ, ਤੁਹਾਨੂੰ ਭਾਰਤ ਬਹੁਤ ਵਧੀਆ ਲੱਗਿਆ, ਤੁਸੀਂ ਇੱਥੇ ਰੁਕਣਾ ਚਾਹੁੰਦੇ ਹੋ, ਤਾਂ ਤੁਸੀਂ ਉਹ ਫਾਰਮ ਭਰ ਸਕਦੇ ਹੋ, ਮਤਲਬ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਪਰ ਉਸ ਦੇ ਲਈ ਤੁਹਾਨੂੰ ਕੀ ਕਹਿ ਦਿੱਤਾ ਜਾਵੇਗਾ ਕਿ ਜੇਕਰ ਤੁਸੀਂ ਸੱਤ ਸਾਲ ਇੱਥੇ ਰੁਕੇ ਹੋ ਤਾਂ ਹੀ ਤੁਸੀਂ ਉਹ ਫਾਰਮ ਭਰ ਸਕਦੇ ਹੋ। ਤੇ ਇਹਦੇ ਲਈ ਤੁਹਾਨੂੰ ਕਹਿ ਦਿੱਤਾ ਜਾਵੇਗਾ ਕਿ ਤੁਸੀਂ ਸੱਤ ਸਾਲ ਇੱਥੇ ਰੁਕ ਜਾਓ, ਫਿਰ ਹੀ ਤੁਸੀਂ ਫਾਰਮ ਆ ਜਿਹੜਾ ਉਹ ਭਰ ਸਕਦੇ ਹੋ, ਠੀਕ ਹੈ। ਫਿਰ ਅੱਗੇ ਆ ਗਿਆ ਜੀ ਨੈਚੁਰਲਾਈਜੇਸ਼ਨ ਦੁਆਰਾ ਨਾਗਰਿਕਤਾ। ਇਹਦਾ ਮਤਲਬ ਦੇਸ ਦੇਸ਼ੀਕਰਨ ਕਿ ਦੇਸੀਕਰਨ। ਨੈਚੁਰਲਾਈਜੇਸ਼ਨ ਦੇ ਵਿੱਚ ਕੀ ਆ ਕਿ ਜੇਕਰ ਤੁਸੀਂ ਭਾਰਤ ਵਿੱਚ ਆਏ ਆ, ਤੁਸੀਂ ਭਾਰਤ ਦੀਆਂ ਬਾਈ ਭਾਸ਼ਾਵਾਂ ਵਿੱਚੋਂ ਕਿਸੇ ਇੱਕ ਭਾਸ਼ਾ ਨੂੰ ਜਾਣਦੇ ਹੋ ਤਾਂ ਵੀ ਤੁਹਾਨੂੰ ਨਾਗਰਿਕਤਾ ਮਿਲ ਸਕਦੀ ਆ। ਪਰ ਇਸ ਦੇ ਲਈ ਕੁਝ ਸ਼ਰਤਾਂ ਰੱਖ ਦਿੱਤੀਆਂ ਗਈਆਂ। ਇੱਕ ਤਾਂ ਇਹ ਕਿ ਦਸ ਸਾਲ ਤੋਂ ਤੁਹਾਨੂੰ ਭਾਰਤ ਵਿੱਚ ਰਹਿਣਾ ਪਵੇਗਾ। ਦੂਸਰਾ, ਜਾਂ ਤਾਂ ਤੁਸੀਂ ਫਿਰ ਕਲਾ ਜਾਂ ਵਿਗਿਆਨ ਦੇ ਵਿੱਚ ਤੁਹਾਡੀ ਕੋਈ ਰੁਚੀ ਹੋਣੀ ਚਾਹੀਦੀ ਹੈ, ਫੇਮਸ ਹੋਣੇ ਚਾਹੀਦੇ ਤੁਸੀਂ ਕਲਾ ਜਾਂ ਵਿਗਿਆਨ ਦੇ ਖੇਤਰ ਵਿੱਚ। ਜਾਂ ਤੀਸਰਾ, ਤੁਸੀਂ ਕਿਸੇ ਵੀ ਭਾਸ਼ਾ ਨੂੰ ਜਾਣਨਾ ਤੁਹਾਡਾ ਜਾਣ ਕਿਸੇ ਵੀ ਇੱਕ ਭਾਸ਼ਾ ਨੂੰ ਜਾਣਨਾ ਚਾਹੀਦਾ ਤੁਹਾਡੇ ਉਹ, ਮਤਲਬ ਜਿਹੜੀ ਤੀਜੀ ਸ਼ਰਤ ਸੀਗੀ ਕਿ ਕੋਈ ਇੱਕ ਭਾ ਇੱਕ ਲੈਂਗੁਏਜ ਤੁਹਾਨੂੰ ਆਉਣੀ ਚਾਹੀਦੀ ਹੈ। ਨੈਕਸਟ ਹੈ ਜ਼ਮੀਨ ਦੇ ਆਧਾਰ ਤੇ ਨਾਗਰਿਕਤਾ। ਹਾਂਜੀ, ਜ਼ਮੀਨ ਦੇ ਆਧਾਰ ਤੇ ਨਾਗਰਿਕਤਾ ਦੇਖੋ ਇਹਦੇ ਵਿੱਚ ਕੀ ਸੀਗਾ। ਜ਼ਮੀਨ ਦੇ ਅਧਿਕਾਰ ਤੇ ਜ਼ਮੀਨ ਦੇ ਆਧਾਰ ਤੇ ਨਾਗਰਿਕਤਾ ਦੇ ਵਿੱਚ ਮੰਨ ਕੇ ਚੱਲੋ ਕੋਈ ਮੰਨ ਕੇ ਚੱਲੋ ਸਿੱਕਿਮ ਦੀ ਐਗਜ਼ਾਮਪਲ ਲੈ ਲੈਂਦੇ ਆ। ਸਿੱਕਿਮ ਆ ਜਿਹੜਾ ਪਹਿਲਾਂ ਭਾਰਤ ਦਾ ਹਿੱਸਾ ਨਹੀਂ ਸੀ, ਸੋਲਾਂ ਮਈ ਸੋਲਾਂ ਮਈ ਉੱਨੀ ਸੌ ਪਝੱਤਰ ਵਿੱਚ ਭਾਰਤ ਦਾ ਹਿੱਸਾ ਸਿੱਕਿਮ ਨੂੰ ਬਣਾ ਦਿੱਤਾ ਗਿਆ। ਹੁਣ ਜਿਹੜੇ ਉੱਥੋਂ ਦੇ ਲੋਕ ਰਹਿੰਦੇ ਸੀ, ਕੀ ਉਹ ਭਾਰਤ ਦੇ ਨਾਗਰਿਕ ਹੋਣਗੇ? ਬਿਲਕੁਲ ਹੋਣਗੇ। ਜਿਹੜੇ ਉੱਥੇ ਉਹ ਜ਼ਮੀਨ ਤੇ ਸਿੱਕਿਮ ਦੇ ਵਿੱਚ ਲੋਕ ਰਹਿੰਦੇ ਸੀ, ਫਿਰ ਉਹ ਭਾਰਤ ਦੇ ਨਾਗਰਿਕ ਹੋਣਗੇ, ਇਹ ਕਹਿ ਦਿੱਤਾ ਗਿਆ, ਤਾਂ ਉੱਥੋਂ ਦੇ ਲੋਕਾਂ ਨੂੰ ਵੀ ਨਾਗਰਿਕਤਾ ਦੇਣੀ ਹੀ ਪਵੇਗੀ, ਠੀਕ ਹੈ। ਇਹ ਤਾਂ ਸੀ ਕਿ ਨਾਗਰਿਕਤਾ ਸੰਬੰਧੀ ਅਧਿਨਿਯਮ ਉੱਨੀ ਸੌ ਪਚਵੰਜਾ, ਜਿਸ ਦੇ ਵਿੱਚ ਸੋਧਾਂ ਵੀ ਕੀਤੀਆਂ ਗਈਆਂ ਬਾਅਦ ਵਿੱਚ। ਹਾਂਜੀ, ਇੱਥੇ ਤੁਸੀਂ ਇੱਕ ਗੱਲ ਧਿਆਨ ਦੇ ਵਿੱਚ ਰੱਖਣੀ ਆ, ਤਿੰਨ ਜੇਕਰ ਆਪਾਂ ਨੂੰ ਨਾਗਰਿਕਤਾ ਮਿਲਣ ਦੇ ਪੰਜ ਅਧਿਕਾਰ ਆ, ਮਤਲਬ ਪੰਜ ਚੀਜ਼ਾਂ ਤੇ ਡਿਪੈਂਡ ਹੈ ਕਿ ਅਸੀਂ ਭਾਰਤ ਦੇ ਨਾਗਰਿਕ ਆ। ਇਹ ਪੰਜ ਚੀ ਪੰਜ ਪੰਜਾਂ ਚੋਂ ਅਸੀਂ ਇੱਕ ਫੋਲੋ ਕਰਨੇ ਚਾਹੀਦੇ ਆ, ਪਰ ਤਿੰਨ ਹੈਗੇ ਆ ਕਿ ਤੁਸੀਂ ਭਾਰਤ ਦੀ ਨਾਗਰਿਕਤਾ ਗਵਾ ਵੀ ਸਕਦੇ ਹੋ। ਕਿਵੇਂ ਗਵਾ ਸਕਦੇ ਆ? ਪਹਿਲੀ ਹੈਗੀ ਤਿਆਗ। ਤਿਆਗ ਕੀ ਆ? ਜੇਕਰ ਤੁਸੀਂ ਦੂਸਰੇ ਦੇਸ਼ ਦੇ ਨਾਗਰਿਕਤਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਭਾਰਤ ਦੇ ਨਾਗਰਿਕ ਨਹੀਂ ਰਹੋਗੇ। ਨਾਗਰਿਕ ਮਤਲਬ ਇੱਕ ਦੇਸ਼ ਦਾ ਤੁਸੀਂ ਤਿਆਗ ਕਰਤਾ, ਦੂਜੇ 'ਚ ਜਾ ਕੇ ਪੱਕੇ ਹੋ ਗਏ। ਹੁਣ ਜਿਵੇਂ ਕੈਨੇਡਾ 'ਚ ਜਿਹੜੇ ਜਾ ਕੇ ਪੱਕੇ ਹੁੰਦੇ, ਉਹ ਭਾਰਤ ਦੇ ਵਸਨੀਕ ਨਹੀਂ ਰਹਿ ਗਏ, ਨਾ ਭਾਰਤ ਦੇ ਨਾਗਰਿਕ ਨਹੀਂ ਰਹਿ ਗਏ। ਇੱਧਰ ਵੀ ਉਹਨਾਂ ਨੂੰ ਸੱਤ ਸਾਲ ਰਹਿਣਾ ਪੈਣਾ, ਫੇਰ ਜਾ ਕੇ ਪੱਕੇ ਹੋਣਗੇ, ਜਾਂ ਕੋਈ ਹੋਰ ਇਹਨਾਂ ਦੇ ਵਿੱਚੋਂ ਰੂਲ ਫੋਲੋ ਕਰਨਾ ਪੈਣਾ, ਠੀਕ ਹੈ। ਤੇ ਦੂਸਰੀ ਵਿਧੀ ਆ ਬਰਖਾਸਤ ਕਰਨੀ, ਦੇਸ਼ ਨਿਕਾਲਾ ਦੇਣਾ। ਜੇਕਰ ਤੁਸੀਂ ਅੱਤਵਾਦ ਨੂੰ ਸਪੋਰਟ ਕਰਦੇ ਹੋ, ਠੀਕ ਹੈ, ਮੰਨ ਕੇ ਚੱਲੋ ਕੋਈ ਹੋਰ ਦੇਸ਼, ਜ਼ਰੂਰੀ ਨਹੀਂ ਅੱਤਵਾਦ ਨੂੰ ਸਪੋਰਟ ਕਰਦੇ ਹੋ, ਹੋਰ ਮੰਨ ਕੇ ਚੱਲੋ ਕਿਸੇ ਹੋਰ ਦੇਸ਼ ਦਾ ਰਾਸ਼ਟਰਪਤੀ ਆਪਣੇ ਇੱਧਰ ਆ ਜੇ, ਕੋਈ ਚੀਫ ਗੈਸਟ ਦੇ ਤੌਰ ਤੇ ਪ੍ਰਧਾਨ ਮੰਤਰੀ ਉਹਨੂੰ ਬੁਲਾ ਲੈਣ, ਤਾਂ ਤੁਸੀਂ ਕੀ ਕਰੋ? ਜੇਕਰ ਉਧਰ ਜਾ ਕੇ ਉਹਦੇ ਮੂੰਹ ਤੇ ਥੁੱਕ ਕਰ ਦੋ, ਮਤਲਬ ਉਹਦੇ ਆਉਣ ਤੋਂ ਬਾਅਦ ਉਹਦੇ ਉਹਨੂੰ ਬੁਰਾ ਭਲਾ ਕਹੋ ਜਾਂ ਉਹਦੇ ਤੇ ਕੁਛ ਮਾਰੋ, ਜਾਂ ਉਹਨੂੰ ਸਿੱਧਾ ਉਹਨੂੰ ਡਾਇਰੈਕਟ ਹੀ ਥੋੜ੍ਹਾ ਬਹੁਤਾ ਉੱਤੇ ਥੁੱਕ ਦੋ ਕਿ ਥੂ ਕਿਤੇ ਸਾਨੂੰ ਨਹੀਂ ਤੂੰ ਚਾਹੀਦਾ ਹੈ ਨਾ, ਮਤਲਬ ਇੱਦਾਂ ਉਹਦੀ ਇਨਸਲਟ ਕਰ ਦੋ, ਤਾਂ ਵੀ ਤੁਹਾਨੂੰ ਭਾਰਤ ਦਾ ਨਾਗਰਿਕ ਨਾਗਰਿਕਤਾ ਤੁਹਾਡੀ ਕੈਂਸਲ ਕਰ ਦਿੱਤੀ ਜਾਵੇਗੀ, ਰੱਦ ਕਰ ਦਿੱਤੀ ਜਾਵੇਗੀ। ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ, ਠੀਕ ਹੈ। ਤੇ ਤੀਸਰਾ ਹੈਗਾ ਵੰਚਿਤ ਕਰ ਦੇਣਾ। ਜੇਕਰ ਤੁਸੀਂ ਭਾਰਤ ਤੋਂ ਆਏ ਹੋ ਆਏ ਹੋ ਮਤਲਬ ਜੇਕਰ ਤੁਸੀਂ ਭਾਰਤ ਆਏ ਸੀ ਤਾਂ ਸੱਤ ਸਾਲ ਰਹੇ ਵੀ ਨਹੀਂ ਤੇ ਤੁਸੀਂ ਪੰਜੀਕਰਨ ਦੁਆਰਾ ਝੂਠਾ ਸਰਟੀਫਿਕੇਟ ਵੀ ਬਣਵਾ ਲੈਂਦੇ ਹੋ, ਤਾਂ ਉਸ ਸਮੇਂ ਵੀ ਤੁਹਾਡੀ ਜਿਹੜੀ ਰਜਿਸਟ੍ਰੇਸ਼ਨ ਉਹ ਭੰਗ ਕਰ ਦਿੱਤੀ ਜਾਵੇਗੀ। ਕਲੀਅਰ? ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.